ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਿੱਖ ਮੌਜੂਦ ਆਂ ਸ਼ਰੌਨੀ ਗੁਰਦੁਆਰਾ ਪਰੰਦਰ ਕਮੇਟੀ ਦਫ਼ਤਰ ਵਿਖੇ ਤੇ ਦੱਸ ਦਈਏ ਕਿ ਅੱਜ ਖਾਸ ਤੌਰ ਦੇ ਉੱਤੇ ਜਿਹੜੀ ਇੱਕ ਮੀਟਿੰਗ ਐਗਜ਼ੀਕਟਿਵ ਦੀ ਮੀਟਿੰਗ ਸੱਦੀ ਗਈ ਆ ਤਾਂ ਵਿਸ਼ੇਸ਼ ਤੌਰ ਦੇ ਉੱਤੇ ਜਿੰਨੇ ਵੀ ਐਗਜ਼ੀਕਟਿਵ ਮੈਂਬਰ ਹੈਗੇ ਨੇ ਨਾਲ ਉਹਨਾਂ ਦੇ ਹਰਜਿੰਦਰ ਸਿੰਘ ਧਾਮੀ ਜੋ ਕਿ ਪ੍ਰਧਾਨ ਸਾਹਿਬ ਨੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਤਾ ਉਹਨਾਂ ਵੱਲੋਂ ਅੱਜ ਮੀਟਿੰਗ ਲਈਤੀ ਜਾਣੀ ਹੈਗੀਆ ਤਾਂ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਈ ਚਰਚਾਵਾਂ ਹੋਣਗੀਆਂ ਜੇਕਰ ਅਸੀਂ ਬੇਅਦਬੀ ਦੀ ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਕਰੀਏ ਕਿਉਂਕਿ ਕਾਫੀ ਪੁਰਾਣੇ ਮੁੱਦੇ ਜੋ ਹੈ ਹੈਗੇ ਨੇ ਤਾਂ ਜੋ ਕਿ ਇਹਨਾਂ ਮੁੱਦਿਆਂ ਦੇ ਉੱਤੇ ਪੂਰੀ ਕੌਮ ਨੂੰ ਉਡੀਕ ਹੈਗੀ ਆ ਕਿ ਕਦੋਂ ਕੋਈ ਵੱਡਾ ਫੈਸਲਾ ਨਿਕਲ ਕੇ ਸਾਹਮਣੇ ਆ ਸਕੇ ਤਾਂ ਉਹਨਾਂ ਦੇ ਉੱਤੇ ਜੋ ਖਾਸ ਚਰਚਾਵਾਂ ਜਿਹੜੀਆਂ ਅੱਜ ਇਸ ਮੀਟਿੰਗ ਦੇ ਵਿੱਚ ਹੋ ਸਕਦੀਆਂ ਨੇ ਤਾਂ ਉਸ ਦੇ ਨਾਲ ਨਾਲ ਵਿਸ਼ੇਸ਼ ਤੌਰ ਤੇ ਦੱਸ ਜਾਈਏ ਕਿ ਜੋ 30 ਤਰੀਕ ਨੂੰ ਜੋ ਪੰ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣੀ ਆ ਉਸ ਦੇ ਵਿੱਚ ਸੁਖਵੀਰ ਸਿੰਘ ਬਾਦਲ ਹੋਣਾ ਨੂੰ ਜੋ ਕਿਆ ਕੱਸ ਰਹੀਆਂ ਲਾ ਸਕਦੇ ਆ ਕਿਉਂਕਿ ਜੋ ਸੁਣਨ ਨੂੰ ਆ ਰਿਹਾ ਸੂਤਰਾਂ ਮੁਤਾਬਕ ਕਿ ਸੁਖਵੀਰ ਸਿੰਘ ਬਾਦਲ ਹੋਣਾ ਨੂੰ ਧਾਰਮਿਕ ਸਜ਼ਾ ਲੱਗ ਸਕਦੀ ਹੈ ਉਸ ਮੀਟਿੰਗ ਦੌਰਾਨ ਤਾਂ ਉਸ ਤੋਂ ਅਲੈਦਾ ਜੋ ਸੂਤਰਾਂ ਮੁਤਾਬਕ ਇਹ ਵੀ ਖਬਰ ਚਰਚਾਵਾਂ ਜੋ ਛੇੜੀਆਂ ਹੋਈਆਂ ਨੇ ਜੋ ਹਰਜਿੰਦਰ ਸਿੰਘ ਧਾਮੀ ਨੇ ਜੋ ਕਿ ਪ੍ਰਧਾਨ ਨੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਾਂ ਉਹਨਾਂ ਨੂੰ ਜੋ ਸ਼ਰਮਣਿ ਅਕਾਲੀ ਦਲ ਦਾ ਪ੍ਰਧਾਨ ਵੀ ਚੁਣਿਆ ਜਾ ਸਕਦਾ ਤਾਂ ਇਹ ਵੀ ਵਿਸ਼ੇਸ਼ ਚਰਚਾਵਾਂ ਜਿਹੜੀਆਂ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀਆਂ ਜੇਕਰ ਹਰਜਿੰਦਰ ਸਿੰਘ ਤਾਮੀ ਹੋਣਾ ਨੂੰ ਸ਼ਰਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਂਦਾ ਹੈ ਜੇਕਰ ਉਹ ਪ੍ਰਧਾਨ ਬਣਦੇ ਨੇ ਤਾਂ ਕੀ ਪ੍ਰਧਾਨ ਬਣਨ ਤੋਂ ਬਾਅਦ ਕਿਉਂਕਿ ਇੱਕ ਤਰਫਾ ਪ੍ਰਧਾਨ ਹੈਗੇ ਨੇ ਸ਼ਰਮਣੀ ਕਮੇਟੀ ਦੇ ਤਾਂ ਦੂਜੀ ਤਰਫਾ ਜੇਕਰ ਪ੍ਰਧਾਨ ਅਕਾਲੀ ਦਲ ਦੇ ਵੀ ਚੁਣੇ ਜਾਂਦੇ ਨੇ ਸ਼ਰਮਣੀ ਅਕਾਲੀ ਦਲ ਦੇ ਤਾਂ ਕੀ ਉਹ ਗੱਡੀਆਂ ਜੋ ਨੇ ਜਾਂ ਫਿਰ ਉਹ ਸਾਧਨ ਨੇ ਉਹ ਸੁਵਿਧਾ ਹੈ ਕੀ ਕਮੇਟੀ ਦੇ ਪ੍ਰਧਾਨ ਵਾਲੀਆਂ ਸੁਵਿਧਾ ਵਰਤਣਗੇ ਜਾਂ ਫਿਰ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਵਾਲੀਆਂ ਜਿੰਨੀਆਂ ਸੁਵਿਧਾਵਾਂ ਹੈਗੀਆਂ ਨੇ ਉਹ ਵਰਤਣਗੇ ਇਹ ਵੀ ਵੇਖਣ ਵਾਲੀ ਗੱਲ ਹੈ ਤਾਂ ਦਾਲ ਦੀ ਨਾਲ ਜੋ ਵਿਸ਼ੇਸ਼ ਤੌਰ ਤੇ ਉੱਤੇ ਬੀਤੇ ਦਿਨਾਂ ਦੇ ਵਿੱਚ ਬੜੀ ਮੰਦ ਭਾਗੀ ਗੱਲ ਸਾਹਮਣੇ ਆਈ ਸੀ ਕਿ ਕਿਉਂਕਿ ਇਸੇ ਦਫਤਰ ਦੇ ਵਿੱਚ ਇਸੇ ਦਫਤਰ ਦੇ ਵਿੱਚ ਜਦੋਂ ਕਤਲ ਕਾਂਡ ਕਹਿ ਸਕਦੇ ਆ ਕਿ ਇੱਕ ਮੁਲਾਜ਼ਮ ਨੇ ਦੂਜੇ ਮੁਲਾਜ਼ਮ ਦਾ ਕਤਲ ਕੀਤਾ ਸੀਗਾ ਤਾਂ ਉਸ ਨੂੰ ਲੈ ਕੇ ਕਮੇਟੀ ਦੇ ਵਿੱਚ ਕੀ ਪੁਖਤਾ ਪ੍ਰਬੰਧ ਹੋਰ ਕਰਨੇ ਚਾਹੀਦੇ ਨੇ ਇਹ ਗੱਲਾਂ ਤੋਂ ਉੱਤੇ ਵੀ ਵੱਡੇ ਫੈਸਲੇ ਜੋ ਇਸ ਮੀਟਿੰਗ ਦੇ ਵਿੱਚ ਲਏਤੇ ਜਾ ਸਕਦੇ ਨੇ ਤਾਂ ਕਈ ਕਹਿ ਸਕਦੇ ਆ ਕਿ ਵੱਡੇ ਫੈਸਲਿਆਂ ਤੋਂ ਬਾਅਦ ਇੱਕ ਪ੍ਰੈਸ ਵਾਰਤਾ ਵੀ ਕੀਤੀ ਜਾਵੇਗੀ ਤਾਂ ਪ੍ਰੈਸ ਵਾਰਤਾ ਦੇ ਵਿੱਚ ਪ੍ਰਧਾਨ ਸਾਹਿਬ ਜੋ ਨੇ ਉਹ ਕੱਲੀ-ਕੱਲੀ ਗੱਲ ਦੇ ਉੱਤੇ ਮੀਡੀਆ ਦੇ ਨਾਲ ਜੋ ਆ ਗੱਲਬਾਤ ਕਰਨਗੇ ਕੱਲੀ-ਕੱਲੀ ਗੱਲ ਦਾ ਜੋ ਜਵਾਬ ਵੀ ਦੇਣਗੇ ਤਾਂ ਸਵਾਲਾਂ ਦਾ ਜਵਾਬ ਦਿਨ ਤੋਂ ਹੀ ਦਿਖਾਈ ਦੇਣਗੇ ਤਾਂ ਉਸ ਦੇ ਨਾਲ ਨਾਲ ਜੋ ਵਿਰੋਧੀ ਧਿਰ ਆ ਸ਼ਰਮਨੀ ਅਕਾਲੀ ਦਲ ਦਾ ਉਹਨਾਂ ਵੱਲੋਂ ਕਈ ਮੰਗਾਂ ਰੱਖੀਆਂ ਗਈਆਂ ਨੇ 90 ਲੱਖ ਦੇ اشتਿਆਰ ਸਭ ਤੋਂ ਮਹਿੰਨ ਤੇ ਵੱਡੀ ਅਹਿਮ ਮੁੱਦਾ ਜੋ ਕਹਿ ਸਕਦੇ ਆ 90 ਲੱਖ ਦੇ اشتਿਆਰਾਂ ਨੂੰ ਲੈ ਕੇ ਜਿੱਥੇ ਕੌਮ ਸਵਾਲ ਚੁੱਕ ਰਹੀ ਆ ਉੱਥੇ ਹੀ ਜੋ ਹਾਲਾਕਿ ਬੀਤੇ ਦਿਨਾਂ ਦੇ ਵਿੱਚ ਜ਼ਰੂਰ ਸ਼ਰੋਣੀ ਕਮੇਟੀ ਵੱਲੋਂ ਆਪਣਾ ਜੋ ਸਪਸ਼ਟੀਕਰਨ ਦਿੱਤਾ ਗਿਆ ਸੀ ਲekin 30 ਤਰੀਕ ਦੀ ਮੀਟਿੰਗ ਦੇ ਵਿੱਚ ਉਹ ਸਪਸ਼ਟੀਕਰਨ ਦੇ ਉੱਤੇ ਵੀ ਕਹਿ ਸਕਦੇ ਆ ਕਿ ਫੈਸਲਾ ਨਿਕਲੇਗਾ ਤਾਂ ਉਸ ਤੋਂ ਪਹਿਲਾਂ ਕੀ ਕੁਝ ਖਾਸ ਅਹਿਮ ਮੁੱਦਿਆਂ ਨੂੰ ਲੈ ਕੇ ਅੱਜ ਚਰਚਾਵਾਂ ਜਿਹੜੀਆਂ ਹੋਣੀਆਂ ਨੇ ਤਾਂ ਕੁਝ ਸਮੇਂ ਬਾਅਦ ਜੋ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜ਼ਰੂਰ ਪ੍ਰੈਸ ਵਾਰਤਾ ਕਰਨਗੇ ਤਾਂ ਉਸ ਦੇ ਵਿੱਚ ਇਕੱਲੇ ਇਕੱਲੇ ਜੋ ਗੱਲ ਦਾ ਜੋ ਜਵਾਬ ਦੇ ਦਿਖਾਈ ਦੇਣਗੇ ਤਾਂ ਇਕੱਲੇ ਇਕੱਲੇ ਤਸਵੀਰਾਂ ਦੇ ਨਾਲ ਇਸ ਮੀਟਿੰਗ ਨੂੰ ਲੈ ਕੇ ਜ਼ਰੂਰ ਸਾਂਝੀ ਕਰਦੇ ਰਵਾਂਗੇ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ ਸੁਨਕ ਜਗਵਨੀ ਟੀਵੀ ਸ਼੍ਰੀਮਨ ਸੁਸਾਈ